ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਹੁਣ ਲਾ ਦਈਏ ਮਸ਼ੀਨ, ਕਰਦੇ ਹਾਂ ਕੰਮ ਸ਼ੁਰੂ ਆਪਾਂ। ਚਿੱਟੀ ਜਾਂ ਹੋਰ ਲਿਆ ਦੇ, ਕੋਈ ਹੈਗਾ ਚਿੱਟਾ।
ਉਹ ਗੱਲ।
ਲਓ ਜੀ, ਇੱਧਰ ਦੁੱਧ ਗਰਮ ਧਰ ਲਿਆ ਆਪਾਂ ਨੇ, ਗਰਮ ਕਰਦੇ ਹਾਂ ਹੁਣ ਤੇ ਇਹ ਬਣਾਉਣੇ ਆ ਆਪਾਂ ਪਨੀਰ, ਘਰ ਦਾ ਪਨੀਰ। ਪਹਿਲਾਂ ਗਰਮ ਕਰ ਲਈਏ। ਗਰਮ ਕਰਕੇ ਇਹਦੇ ਵਿੱਚ ਪਾਉਣੇ ਆਪਾਂ ਲੱਸੀ ਬਿਨਾਂ ਕੈਮੀਕਲ ਤੋਂ। ਇਹ ਵੀ ਦੁੱਧ ਪਿਆ, ਇਹ ਪਾਉਣਾ ਤੌਲੇ 'ਚ ਤੱਤਾ ਕਰਕੇ ਤੇ ਇਹਦਾ ਬਣਾਉਣਾ ਪਨੀਰ। ਬਣਾਉਣੇ ਆਪਾਂ ਰਿੱਝ ਜਾਵੇ ਪਹਿਲਾਂ ਥੋੜ੍ਹਾ ਜਿਹਾ, ਫਿਰ ਪਾਉਂਗੀ ਇਹਦੇ ਵਿੱਚ। ਇੱਧਰ ਕੇਨੀਆਂ ਵਾਲੀ ਇੰਨੀ ਐਂ ਕਰਦੀ ਹਾਂ ਮੈਂ, ਕੇਨੀਆਂ ਵਾਲਾ ਦੁੱਧ ਰੱਖ ਰੱਖ ਦਿੰਦੀ ਹਾਂ ਗਰਮ। ਇੱਧਰ ਦੇਖਦੀ ਸੀਗੀ ਵੀ ਕੋਸਾ ਹੋ ਗਿਆ, ਮੈਂ ਥੋੜ੍ਹਾ ਜਿਹਾ ਕੋਸਾ ਕਰੂੰ, ਜ਼ਿਆਦਾ ਗਰਮ ਨਹੀਂ ਕਰਦੀ। ਇੱਧਰ ਵੀ ਨਿਗਾਹ ਰੱਖਣੀ ਪੈਂਦੀ ਆ ਵੀ ਉੱਬਲ ਨਾ ਜਾਵੇ। ਇੱਧਰ ਨਾਲ ਦੀ ਨਾਲ ਕੜਛੀ ਫੇਰਦੀ ਹਾਂ, ਨਾਲ ਕੜਛੀ ਫੇਰੀ ਜਾਂਦੀ ਹਾਂ, ਨਾਲੇ ਐਂ ਡਰ ਲੱਗਦਾ ਉੱਬਲ ਵੀ ਨਾ ਜਾਵੇ ਕਿਤੇ, ਹੈ ਨਾ। ਲੋ ਜੀ, ਇੱਧਰ ਹੋ ਗਿਆ ਆਪਣਾ, ਉਬਾਲੀ ਆ ਰਹੀ ਹੈ। ਹੁਣ ਪਾ ਦਿੰਦੇ ਹਾਂ ਆਪਾਂ ਲੱਸੀ। ਬਿਨਾਂ ਕੈਮੀਕਲ ਤੋਂ ਆਪਾਂ ਕਰਦੇ ਹਾਂ ਪਨੀਰ ਤਿਆਰ। ਹੁਣ ਘੱਟ ਕਰਦੀ ਹਾਂ, ਅੱਬਲ ਉੱਬਲ ਵੀ ਜਾਊਗਾ ਇਹ, ਗੈਸ ਤੇਜ਼ ਆ ਨਾ। ਲਓ ਜੀ, ਫਟ ਗਿਆ। ਲੋ ਜੀ, ਫਟ ਗਿਆ ਤੇ ਉਹ ਘੱਟ ਕਰਨ ਲੱਗ ਗਈ ਸੀਗੀ। ਦੇਖੋ, ਹੁਣ ਇਹਨੂੰ ਘੱਟੇ ਕਰਦੀ ਹਾਂ, ਉੱਬਲ ਵੀ ਨਾ ਜਾਵੇ, ਮੈਨੂੰ ਆ ਡਰ, ਕਿਉਂਕਿ ਇਹਦੇ ਤੇ ਉਬਾਲਾ ਬਹੁਤ ਆਉਂਦਾ, ਤੇਜ਼ ਬਹੁਤ ਆ ਨਾ ਇਹ। ਇਹਨੂੰ ਰੱਖਦੀ ਹਾਂ ਫੋਨ। ਲਓ ਜੀ, ਹੋ ਗਿਆ ਪਨੀਰ ਆਪਣਾ ਤਿਆਰ, ਫਟ ਗਿਆ ਘਰ ਦਾ ਬਿਨਾਂ ਕੈਮੀਕਲ ਤੋਂ। ਦੇਖੋ, ਨਿਕਲਿਆ ਆ ਪਾਣੀ ਅੱਡ ਸਾਰਾ। ਹੁਣ ਇਹਨੂੰ ਆਪਾਂ ਪੁਣਦੇ ਹਾਂ, ਦਿਖਾਉਂਦੇ ਹਾਂ ਆਪਾਂ ਪਨੀਰ। ਇਹ ਦੇਖੋ, ਇਹਨੂੰ ਕਰ ਦਿੰਦੇ ਹਾਂ ਬੰਦ ਇਹਦੇ ਤੇ। ਪਨੀਰ ਆਪਣਾ ਤਿਆਰ ਹੋ ਗਿਆ। ਹੁਣ ਇਹਨੂੰ ਪਾ ਦੇਣੀ ਆ ਮੈਂ ਪੌਣੇ 'ਚ। ਕੋਲ ਧਰ ਲਿਆ ਸੀਗਾ ਇੱਥੇ, ਕੜਸੀ ਨਾਲ ਪਾ ਦੇਣੀ ਆ ਪਹਿਲਾਂ, ਫਿਰ ਚੱਕ ਕੇ ਪਾ ਦੂੰਗੀ, ਹੈ ਨਾ। ਗਰਮ ਬੜਾ। ਪਾਣੀ ਅਲੱਗ ਹੋ ਗਿਆ, ਪਨੀਰ ਹੋ ਗਿਆ ਅਲੱਗ, ਇਹ ਦੇਖੋ। ਤੇ ਇਹਦੇ 'ਚ ਮੈਂ ਕੁਛ ਨਹੀਂ ਪਾਇਆ ਕੈਮੀਕਲ, ਸਿਰਫ ਲੱਸੀ ਪਾਈ ਆ, ਸਿਰਫ ਲੱਸੀ। ਲੱਸੀ ਪਾ ਕੇ ਪਾੜ ਲਿਆ, ਉੱਧਰ ਧਰਤਾ ਹੈ ਆਪਾਂ ਨੇ ਦੁੱਧ ਗਰਮ ਕਰਨ ਲਈ। ਤੇ ਇੱਧਰ ਬਣਾਉਣੇ ਆਪਾਂ ਪਨੀਰ, ਪੁਣਦਾ ਮੈਂ। ਤੇ ਲਓ ਜੀ, ਪਾਤਾ ਇਹ ਸਾਰਾ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਣੀ ਆ, ਵਿੱਚੋਂ ਕੱਢ ਕੇ ਫਿਰ ਚੱਕ ਕੇ ਪਾ ਦੂੰਗੀ। ਭਾਫਾਂ ਨਿਕਲਦੀਆਂ ਨੇ ਬਹੁਤ ਜ਼ਿਆਦਾ ਗਰਮ ਗਰਮ, ਤੇ ਚੱਕ ਕੇ ਪਾ ਦੇਣੀ ਆ। ਚਲੋ ਹੁਣ ਢੱਕਣ ਆਹ ਕੁੰਡਿਆਂ ਤੋਂ ਪੌਣੇ ਨਾਲ ਚੱਕ ਕੇ ਪਾਉਂਗੀ, ਇਹਨੂੰ ਪਾ ਹੀ ਦਿੰਦੀ ਹਾਂ। ਪਾਣੀ ਵੀ ਬਹੁਤ ਰਹਿ, ਪਾਣੀ ਤਾਂ ਰਹਿ ਗਿਆ ਹੁਣ ਤਾਂ, ਪਨੀਰ ਤਾਂ ਪਾਤਾ ਮੈਂ ਥੋੜ੍ਹਾ ਥੋੜ੍ਹਾ ਚੱਕ ਚੱਕ ਕੇ ਪਿੱਛੋਂ। ਤੇ ਲਓ ਜੀ,
ਆਹ ਦੇਖ ਲਓ, ਮਸ਼ੀਨ ਨਾਲ ਕਿਵੇਂ ਕੇਲੇ ਲਾਈਨ 'ਚ ਰੱਖਦੇ ਨੇ ਜਾ ਕੇ।
ਤੇ ਲਓ ਜੀ, ਪਨੀਰ ਪਾ ਦਾਂ, ਪੈ ਗਿਆ ਇਹ। ਪਨੀਰ ਪਾ ਕੇ ਸਮਾਰ ਕੇ ਆਪਾਂ ਨੇ ਪੌਣੇ ਤੇ ਪਾਤਾ, ਹੇਠਾਂ ਰੱਖ ਲਿਆ ਥਾਲ, ਉੱਤੇ ਪਾਤਾ ਪਨੀਰ। ਪਨੀਰ ਦੇ ਉੱਤੇ ਪਾ ਦਨੇ। ਹੁਣ ਸੈੱਟ ਕਰਦਾ ਮੈਂ ਪਹਿਲਾਂ ਤੇ ਉੱਪਰ ਧਰ ਦਨੀ ਇਹਨੂੰ, ਪੋਣਾ ਦੁਬਾਰੇ ਦੇ ਦਨੀ ਆ। ਮੈਂ ਪੋਣਾ ਧਰ ਕੇ ਦੇਖਦੀ ਸੀਗੀ ਥਾਲ ਵੀ ਇਹ ਲੈ ਠੀਕ ਆਊ ਕਦੂਆ। ਆਹ ਧਰ ਦਨੀ ਆ ਇਹਨੂੰ, ਮੈਂ ਢੱਕ ਦਨੀ ਆ ਹੁਣ ਐਵੇਂ। ਢੱਕਤਾ, ਪਨੀਰ ਪਾਤਾ ਏ ਥਾਲ ਦੇ ਉੱਤੇ, ਉੱਤੇ ਧਰਤਾ ਇੱਕ ਥਾਲ ਫੇਰ ਉੱਤੇ।
ਦੇਖ ਕੇਲੇ ਦਾ ਸੇਕ ਦੇਖੋ।
ਇੱਧਰ ਆਪਾਂ ਨੇ ਦੁੱਧ ਵੀ ਜਮਾਤਾ, ਬੜੇ ਤੌਲੇ 'ਚ ਪਾਤਾ ਏ। ਬੜੇ ਤੌਲੇ 'ਚ ਪਾ ਕੇ ਇਹਦੇ 'ਚ ਪਾਤਾ ਜਾਗ, ਇਹ ਸਵੇਰੇ ਰਿੜਕਾਂਗੇ। ਤੇ ਇੱਧਰ ਆਪਾਂ ਨੇ ਪਨੀਰ ਢੱਕਤਾ ਏ, ਉੱਪਰ ਰੱਖਤੀ ਬਾਲਟੀ ਭਰ ਕੇ ਪਾਣੀ ਦੀ। ਹੇਠਾਂ ਥਾਲ ਧਰਤਾ, ਵਿਚਾਲੇ ਪਨੀਰ ਹੋ ਗਿਆ, ਇੱਕ ਥਾਲ ਉੱਪਰ ਹੋ ਗਿਆ ਤੇ ਉੱਤੇ ਧਰਤੀ ਬਾਲਟੀ। ਲੈ ਮੈਂ ਦੂਏ ਪਾਸੇ ਪਤਾ ਹੀ ਨਹੀਂ ਲੱਗਿਆ ਕੈਮਰੇ ਦਾ ਕਿੱਧਰਲੇ ਪਾਸੇ ਤੀ ਬੋਲੀ ਗਈ, ਹੁਣ ਦੇਖਿਆ ਮਾਂ ਕੇ ਲਵੇ। ਚਲ ਸਾਗ ਵੀ ਵਧੀਆ ਹੋ ਗਿਆ, ਥੋੜ੍ਹਾ ਥੋੜ੍ਹਾ ਪਾਲਕ ਵਾਧੂ ਹੋ ਗਈ। ਹੁਣ ਤਾਂ ਧਨੀਆ ਤੋੜ ਕੇ ਲੈ ਕੇ ਜਾਂਦੇ ਹਾਂ, ਪਾਲਕ ਤਾਂ ਕੱਲ੍ਹ ਨੂੰ ਵੱਢਾਂਗੇ।
ਲੋ ਜੀ, ਪਾਲਕ ਧਨੀਆ ਤਾਂ ਵਾਧੂ ਹੋ ਗਿਆ ਤੇ ਮੇਥੇ ਨਹੀਂ ਹੋਏ। ਮੇਥੇ ਨੇ ਕਿ ਮੇਥੀ ਆ ਕਹਿ ਰਹੇ ਤੇ ਦੇਖੀ ਮੇਥੇ ਨੇ, ਸਮਝ ਨਹੀਂ ਆ ਰਹੀ। ਹੈਗੇ ਤਾਂ ਮੇਥੇ ਹੀ ਨੇ, ਹੋਏ ਨਹੀਂ ਪਰ ਲੇਟ ਹੋਏ ਨੇ। ਪਾਣੀ ਦੇਣ ਵਾਲਾ ਹੋਇਆ ਪਿਆ, ਕੱਲ੍ਹ ਨੂੰ ਵੱਢੂੰਗੀ, ਵੱਢ ਕੇ ਫਿਰ ਪਾਣੀ ਦੇ ਦੇਣਗੇ ਕਹੂੰਗੀ। ਮੂਲੀਆਂ ਵੀ ਚਾਰ ਨੇ ਬਸ। ਲਓ ਜੀ, ਹੁਣ ਆਪਾਂ ਲਾ ਦਈਏ ਸਬਜ਼ੀ ਨੂੰ ਤੜਕਾ। ਤੇਲ ਮੈਂ ਗਰਮ ਕਰ ਲਿਆ ਏ ਤੇ ਪਾਤਾ ਮਸਾਲਾ। ਵਾਹ ਵਾਹ, ਧੂੰਆਂ ਹੀ ਧੂੰਆਂ ਹੋ ਗਿਆ ਕਿੰਨਾ। ਤੇ ਇਹਦੇ 'ਚ ਮਸਾਲਾ ਪਾ ਦਾਂ, ਭੁੰਨਾ ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਮਿਕਸ। ਲੂਣ ਮਿਰਚ ਪਾ ਲਿਆ, ਗ੍ਰੈਂਡਰ ਹਰੀ ਮਿਰਚ ਅਦਰਕ ਪਹਿਲਾਂ ਪਾ ਲਿਆ ਤੇ ਹਲਦੀ ਲੂਣ ਹੁਣ ਪਾ ਲਿਆ। ਤੇ ਇਹਨੂੰ ਕਰਦਾ ਮੈਂ ਗ੍ਰੈਂਡਰ ਤੇ ਆ ਰਿੰਨ ਕੇ ਮਸਾਲਾ ਪਾ ਤੇ ਨੇ ਆਲੂ। ਆਲੂ ਪਾ ਕੇ ਸਮਾਰ ਕੇ ਤੇ ਹੁਣ ਢੱਕਣ ਲਗਾ ਦੇਣੀ ਆ ਮੈਂ। ਪਹਿਲਾਂ ਰਿੱਝ ਜੂ ਹਨਾ, ਫਿਰ ਮਟਰ ਪਾਉ, ਫੇਰ ਨਹੀਂ, ਫਿਰ ਮਟਰ ਵੀ ਜ਼ਿਆਦਾ ਰਿੱਝ ਜਾਣੇ ਨੇ। ਹੁਣ ਢੱਕਣ ਲਗਾ ਤਾ ਏ। ਤੇ ਲੋ ਜੀ, ਆਲੂ ਵੀ ਰਿੰਨ ਲਏ, ਮਟਰ ਵੀ ਰਿੰਨ ਲਏ, ਵਿੱਚੇ ਪਾਤਾ ਧਨੀਆ, ਮਟਰ ਨਾਲ ਪਾਤਾ ਧਨੀਆ। ਇੱਕ ਸੀਟੀ ਬਾਅਦ ਚ ਮਰਵਾ ਲਈ ਆ ਮੈਂ। ਤੇ ਲੋ ਜੀ, ਆਪਣੀ ਸਬਜ਼ੀ ਤਿਆਰ, ਹੁਣ ਰੋਟੀ ਲਾ ਲਾਂਗੇ। ਲਓ ਜੀ, ਪਨੀਰ ਆਪਾਂ ਢੱਕਤਾ ਸੀਗਾ ਰਾਤ, ਹੁਣ ਇਹਨੂੰ ਉਹ ਕਰ ਕੱਢਦੇ ਹਾਂ, ਲਾਹੁੰਦੇ ਹਾਂ। ਇਹ ਦੇਖੋ, ਹੁਣ ਪੌਣਾ ਲਾਤਾ ਆਪਾਂ ਨੇ, ਹੁਣ ਇਹਨੂੰ ਕੱਟਾਂਗੇ ਕਰ ਦੇਣਾ। ਲਓ ਜੀ, ਅਸਲੀ ਪਨੀਰ ਤਾਂ ਕਾਫੀ ਟਾਈਮ ਉਹ ਕਰਕੇ ਵਧੀਆ ਬਣਦਾ। ਇਹ ਦੇਖੋ, ਬਣ ਗਿਆ ਪਨੀਰ ਆਪਣਾ ਹੈ ਨਾ। ਹੁਣ ਇਹਦੇ ਪੀਸ ਕੱਟ ਦਈਏ ਵਧੀਆ ਵਧੀਆ ਹੈ ਨਾ। ਰਾਤ ਬਣਾ ਲਈ ਸੀਗੀ ਆਲੂ ਮਟਰਾਂ ਦੀ ਸਬਜ਼ੀ। ਜਦ ਤੇ ਵੱਡੇ ਪੀਸ ਫਿਰ ਉਹ ਹੁੰਦੇ ਨੇ, ਔਖਾ ਲੱਗਦਾ। ਛੋਟੀ ਕੱਟੂੰਗੀ ਅੱਜ। ਲਓ ਜੀ, ਘਰ ਦਾ ਪਨੀਰ ਤਿਆਰ, ਆਪਾਂ ਨੇ ਡੱਬਾ ਭਰ ਲਿਆ, ਫਰਿੱਜ 'ਚ ਰੱਖ ਦਈਏ। ਆਹ ਵੈਸੇ ਰੱਖ ਲਿਆ ਹਨਾ, ਹੁਣ ਵਾਲੀ ਸਬਜ਼ੀ 'ਚ ਪਾ ਕੇ ਦੇ ਦਾਂਗੇ, ਖਾ ਲੂਗਾ ਬੇਟਾ।
ਹੁਣ ਰੋਟੀ ਬਣਾਵਾਂਗੇ, ਬਣਾ ਕੇ ਉਹਦੇ ਵਿੱਚ ਪਾ ਲਾਂਗੇ, ਖਾ ਲੂਗਾ। ਚਲੋ ਜੀ, ਆ ਵਿੱਚ ਰੱਖ ਦਨੇ ਸਾਫ ਸਾਫ ਤੇ ਪੀਸ ਤਾਂ ਟੁੱਟਦਾ ਹੀ ਆ, ਰਹਿਣ ਦੋ। ਉੱਪਰ ਵਿੰਗੇ ਕਿ ਵਿੰਗੇ ਨਹੀਂ, ਚਲੋ ਵਧੀਆ। ਹੁਣ ਫਰਿੱਜ ਚ ਲਾਇਆ ਮੈਂ।